ਬੀਤੇ ਕੱਲ੍ਹ Prem Dhillon ਨੇ ਆਪਣਾ ਨਵਾਂ ਗਾਣਾ ਡ੍ਰੌਪ ਕੀਤਾ ਹੈ, ਜਿਸ ਦਾ ਨਾਮ ਹੈ ਕਲੈਸ਼, ਜੋ ਕਿ ਸੋਸ਼ਲ ਮੀਡੀਆ ਤੇ ਇੱਕ ਵੱਡਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ Prem Dhillon ਨੇ ਆਪਣੇ ਇਸ ਗਾਣੇ ਦੇ ਵਿੱਚ ਆਪਣੇ ਹਰ ਇੱਕ ਹੇਟਰ ਦੀ ਕਸੂਤੀ ਰੀਲ ਬਣਾਈ ਹੈ ਤੇ ਨਾਲ ਉਸਨੇ ਕਈ ਮਹਾਨ ਸਿੱਖ ਜਰਨੈਲਾਂ ਨੂੰ ਇਸ ਗਾਣੇ ਦੇ ਵਿੱਚ ਟ੍ਰਿਬਿਊਟ ਵੀ ਕੀਤਾ ਹੈ। ਤੇ ਜਿਨ੍ਹਾਂ ਲੋਕਾਂ ਦੇ ਵੱਲੋਂ Prem Dhillon ਨੂੰ ਸੋਸ਼ਲ ਮੀਡੀਆ ਤੇ ਨੈਗੇਟਿਵ ਦਿਖਾਇਆ ਜਾਂਦਾ ਸੀ, ਉਹਨਾਂ ਲੋਕਾਂ ਨੂੰ ਵੀ Prem Dhillon ਨੇ ਕਈ ਠੋਕਵੇਂ ਜਵਾਬ ਦਿੱਤੇ ਨੇ। ਤੇ ਹੁਣ Prem Dhillon ਦੇ ਕਲੈਸ਼ ਗਾਣੇ ਦੇ ਉੱਤੇ Navaan Sandhu ਨੇ ਵੀ ਚੁੱਪੀ ਤੋੜ ਦਿੱਤੀ ਹੈ ਤੇ ਹੁਣੇ-ਹੁਣੇ ਉਹਨਾਂ ਦੇ ਵੱਲੋਂ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ Prem Dhillon ਨੂੰ ਟਾਰਗੇਟ ਕੀਤਾ ਗਿਆ ਹੈ। ਤੇ ਜਿੱਥੇ ਆਪਾਂ ਨੂੰ ਇੰਜ ਲੱਗਦਾ ਸੀ ਵੀ Prem Dhillon ਅਤੇ Navaan Sandhu ਦੀ ਜੋ ਕੰਟਰੋਵਰਸੀ ਹੈ ਉਹ ਇੱਕਦਮ ਖਤਮ ਹੋ ਚੁੱਕੀ ਹੈ, ਪਰ ਬੀਤੇ ਕੱਲ੍ਹ ਜੋ Prem Dhillon ਨੇ ਆਪਣਾ ਨਵਾਂ ਗਾਣਾ ਡ੍ਰੌਪ ਕੀਤਾ ਕਲੈਸ਼, ਇਸ ਕੰਟਰੋਵਰਸੀ ਦੇ ਵਿੱਚ ਫਿਰ ਤੋਂ ਇੱਕ ਨਵਾਂ ਮੋੜ ਆ ਚੁੱਕਿਆ ਹੈ। ਪੂਰੇ ਪੰਜਾਬ ਭਰ ਦੇ ਵਿੱਚ ਹੁਣ Prem Dhillon ਦੀ ਸਪੋਰਟ ਕੀਤੀ ਜਾ ਰਹੀ ਹੈ, ਕਿਉਂਕਿ ਉਹਨਾਂ ਦੇ ਵੱਲੋਂ ਸਿੱਖ ਜਰਨੈਲਾਂ ਦਾ ਜ਼ਿਕਰ ਕੀਤਾ ਗਿਆ ਹੈ। ਤੇ ਕਲੈਸ਼ ਗਾਣੇ ਤੋਂ ਬਾਅਦ Navaan Sandhu ਦੇ ਵੱਲੋਂ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਸਟੋਰੀ ਸ਼ੇਅਰ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ, "ਜਸਟ ਵੇਟ ਐਂਡ ਵਾਚ, ਅੱਗੇ ਬਹੁਤ ਕੁਝ ਹੋਣ ਵਾਲਾ ਹੈ।" ਤੇ ਨਾਲ ਹੀ ਉਹਨਾਂ ਨੇ ਆਪਣਾ ਗਾਣਾ ਸ਼ਿਟ ਡਾਊਨ ਸਨ ਵੀ ਯੂਜ਼ ਕੀਤਾ ਹੈ। ਜੇਕਰ ਤੁਹਾਨੂੰ ਵੀ ਕਲੈਸ਼ ਗਾਣੇ ਦੇ ਵਿੱਚ Prem Dhillon ਦੀ ਲਿਖਤ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੇ ਕਰਿਓ।